ਸਾਹਿਬ, ਅ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਸੁਣਿਆ ਪੰਜਾਬ ਆ ਰਹੇ ਨੇ, ਤੁਹਾਡੀ ਕਨਸਟੀਚੁਐਂਸੀ 'ਚ ਵੀ ਪ੍ਰਚਾਰ ਕਰਨਾ ਹੈ। ਅਜਿਹੇ 'ਚ B J P ਦੀ ਸਥਿਤੀ ਨੂੰ ਤੁਸੀਂ ਵੇਖਦੇ ਕਿਵੇਂ ਹੋ ਪੰਜਾਬ ਦੇ ਵਿੱਚ ਖਾਸ ਤੌਰ ਤੇ?
ਦੇਖੋ, ਮੈਂ ਤੁਹਾਨੂੰ ਦੱਸ ਰਿਹਾ, B J P ਸਾਡੇ ਐਨਾਲਿਸਿਸ ਮੁਤਾਬਕ ਇੱਕ ਵੀ ਪਾਰਲੀਮੈਂਟ ਸੀਟ ਨਹੀਂ ਜਿੱਤ ਪਾ ਰਹੀ।
ਅੱਛਾ।
They are losing every single parliament seat because they are confined only to the cities of Punjab.
Right.
ਇਹ ਇਕੱਲਾ ਸ਼ਹਿਰਾਂ ਤੱਕ ਨੇ, ਕੋਈ ਵੀ ਇਹੋ ਜਿਹਾ ਪਾਰਲੀਮੈਂਟ ਹਲਕਾ ਨਹੀਂ ਜਿਹਦੇ ਵਿੱਚ, ਐਕਸੈਪਟ ਫॉर ਲੁਧਿਆਣਾ।
ਤੁਸੀਂ ਗੁਰਦਾਸਪੁਰ ਦੀ ਵੀ ਗੱਲ ਕਰ ਰਹੇ ਹੋ ਕਿ ਗੁਰਦਾਸਪੁਰੋਂ ਵੀ ਨਹੀਂ ਜਿੱਤ ਰਹੇ?
ਸਵਾਲ ਹੀ ਪੈਦਾ ਨਹੀਂ। ਸਾਡਾ ਓਪਨ ਚੈਲੰਜ ਹੈ ਮੈਨੂੰ ਜੇ ਗੁਰਦਾਸਪੁਰ ਜਿੱਤ ਜਾਏ।
ਬਾਜਵਾ ਸਾਹਿਬ, ਅੱਜ ਕੀ ਖਾ ਕੇ ਆਏ ਹੋ? ਬਹੁਤ ਵੱਡੀਆਂ ਸਟੇਟਮੈਂਟਸ ਦੇ ਰਹੇ ਹੋ।
ਨਹੀਂ ਨਹੀਂ, ਮੈਂ ਤਾਂ ਹਮੇਸ਼ਾ ਹੀ ਅਹ, ਖਾਈਦਾ ਤੇ ਉਹੀ ਹੈ ਜੋ ਕੁਝ ਰੋਜ਼ ਖਾਈਦਾ, ਕੋਈ ਵੱਖਰੀ ਚੀਜ਼ ਨਹੀਂ। But B J P is in no position to win Gurdaspur ਜੀ।
ਹਾਲਾਂਕਿ ਉਹ ਤਾਂ ਮੰਨਦੇ ਆ ਕਿ ਸਾਡੀ ਸਭ ਤੋਂ ਵੱਧ ਡੋਮੀਨੈਂਸ ਇੱਥੇ ਦੀਨਾਨਗਰ, ਭੋਆ, ਸੁਜਾਨਪੁਰ, ਪਠਾਨ।
ਤੁਸੀਂ ਰਿਜ਼ਲਟ ਤੁਹਾਡੇ ਸਾਹਮਣੇ ਆ ਹੀ ਜਾਣਾ ਜੀ, ਰਿਜ਼ਲਟ ਆ ਜਾਣਾ।
ਜੀ।
We are we are comfortably poised for a big win ਹੈ ਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਪੰਜਾਬ 'ਚ ਖਾਤਾ ਵੀ ਨਹੀਂ ਖੁੱਲ ਰਿਹਾ?
ਮੇਰੇ ਮੁਤਾਬਕ ਨਹੀਂ। ਉਹ ਇੱਕ ਅੱਧੀ ਸੀਟ ਦੇ ਵਿੱਚ ਫਾਈਟ 'ਚ ਹੈ ਨੇ, ਨਾਟ ਆਈਦਰ ਇਨ ਗੁਰਦਾਸਪੁਰ ਔਰ ਇਨ ਅਦਰ ਪਲੇਸਿਸ।
ਹੂੰ
ਇੱਕ ਦੁਆਬੇ ਦੀ ਇੱਕ ਸੀਟ ਦੇ ਉੱਤੇ they are in ਕੰਟੈਂਸ਼ਨ, ਜਿੱਥੇ ਥ੍ਰੀ ਵੇ ਕੰਟੈਸਟ ਚੱਲ ਰਿਹਾ ਸੀ।
ਰਾਈਟ। ਪਰਨੀਤ ਕੌਰ ਦੀ ਸਥਿਤੀ ਕੀ ਵੇਖਦੇ ਹੋ?
ਪਰਨੀਤ ਕੌਰ, ਇਸ time she is placed at number four.
ਔਰ ਹਰਸਿਮਰਤ ਕੌਰ ਬਾਦਲ?
ਇਹ ਹਰਸਿਮਰਤ ਕੌਰ ਬਾਦਲ ਦਾ ਸਾਡਾ ਤੇ ਆ ਜਿਹੜੇ ਆਪ ਦਾ ਕੈਂਡੀਡੇਟ, ਇਹਦਾ ਮੁਕਾਬਲਾ ਚੱਲ ਰਿਹਾ, ਥ੍ਰੀ ਵੇ ਹੈ ਉੱਥੇ ਬਠਿੰਡਾ 'ਚ। ਬਟ ਹਰਸਿਮਰਤ ਤੇ ਕਾਂਗਰਸ ਬੇਸਿਕਲੀ ਅੱਗੇ ਨੇ, ਆਪ ਸਾਡੇ ਨਾਲੋਂ ਥੋੜੀ ਜਿਹੀ ਪਿੱਛੇ ਉੱਥੇ ਜੀ ਬਠਿੰਡਾ 'ਚ।
ਜੀ। ਤਾਂ ਸਾਹਿਬ, ਅ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਸੁਣਿਆ ਪੰਜਾਬ ਆ ਰਹੇ ਨੇ, ਤੁਹਾਡੀ ਕਨਸਟੀਚੁਐਂਸੀ 'ਚ ਵੀ ਪ੍ਰਚਾਰ ਕਰਨਾ ਹੈ। ਅਜਿਹੇ 'ਚ B J P ਦੀ ਸਥਿਤੀ ਨੂੰ ਤੁਸੀਂ ਵੇਖਦੇ ਕਿਵੇਂ ਹੋ ਪੰਜਾਬ ਦੇ ਵਿੱਚ ਖਾਸ ਤੌਰ ਤੇ?
ਦੇਖੋ, ਮੈਂ ਤੁਹਾਨੂੰ ਦੱਸ ਰਿਹਾ, B J P ਸਾਡੇ ਐਨਾਲਿਸਿਸ ਮੁਤਾਬਕ ਇੱਕ ਵੀ ਪਾਰਲੀਮੈਂਟ ਸੀਟ ਨਹੀਂ ਜਿੱਤ ਪਾ ਰਹੀ।
ਅੱਛਾ।
They are losing every single parliament seat because they are confined only to the cities of Punjab.
Right.
ਇਹ ਇਕੱਲਾ ਸ਼ਹਿਰਾਂ ਤੱਕ ਨੇ, ਕੋਈ ਵੀ ਇਹੋ ਜਿਹਾ ਪਾਰਲੀਮੈਂਟ ਹਲਕਾ ਨਹੀਂ ਜਿਹਦੇ ਵਿੱਚ, ਐਕਸੈਪਟ ਫॉर ਲੁਧਿਆਣਾ।
ਤੁਸੀਂ ਗੁਰਦਾਸਪੁਰ ਦੀ ਵੀ ਗੱਲ ਕਰ ਰਹੇ ਹੋ ਕਿ ਗੁਰਦਾਸਪੁਰੋਂ ਵੀ ਨਹੀਂ ਜਿੱਤ ਰਹੇ?
ਸਵਾਲ ਹੀ ਪੈਦਾ ਨਹੀਂ। ਸਾਡਾ ਓਪਨ ਚੈਲੰਜ ਹੈ ਮੈਨੂੰ ਜੇ ਗੁਰਦਾਸਪੁਰ ਜਿੱਤ ਜਾਏ।
ਬਾਜਵਾ ਸਾਹਿਬ, ਅੱਜ ਕੀ ਖਾ ਕੇ ਆਏ ਹੋ? ਬਹੁਤ ਵੱਡੀਆਂ ਸਟੇਟਮੈਂਟਸ ਦੇ ਰਹੇ ਹੋ।
ਨਹੀਂ ਨਹੀਂ, ਮੈਂ ਤਾਂ ਹਮੇਸ਼ਾ ਹੀ ਅਹ, ਖਾਈਦਾ ਤੇ ਉਹੀ ਹੈ ਜੋ ਕੁਝ ਰੋਜ਼ ਖਾਈਦਾ, ਕੋਈ ਵੱਖਰੀ ਚੀਜ਼ ਨਹੀਂ। But B J P is in no position to win Gurdaspur ਜੀ।
ਹਾਲਾਂਕਿ ਉਹ ਤਾਂ ਮੰਨਦੇ ਆ ਕਿ ਸਾਡੀ ਸਭ ਤੋਂ ਵੱਧ ਡੋਮੀਨੈਂਸ ਇੱਥੇ ਦੀਨਾਨਗਰ, ਭੋਆ, ਸੁਜਾਨਪੁਰ, ਪਠਾਨ।
ਤੁਸੀਂ ਰਿਜ਼ਲਟ ਤੁਹਾਡੇ ਸਾਹਮਣੇ ਆ ਹੀ ਜਾਣਾ ਜੀ, ਰਿਜ਼ਲਟ ਆ ਜਾਣਾ।
ਜੀ।
We are we are comfortably poised for a big win ਹੈ ਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਪੰਜਾਬ 'ਚ ਖਾਤਾ ਵੀ ਨਹੀਂ ਖੁੱਲ ਰਿਹਾ?
ਮੇਰੇ ਮੁਤਾਬਕ ਨਹੀਂ। ਉਹ ਇੱਕ ਅੱਧੀ ਸੀਟ ਦੇ ਵਿੱਚ ਫਾਈਟ 'ਚ ਹੈ ਨੇ, ਨਾਟ ਆਈਦਰ ਇਨ ਗੁਰਦਾਸਪੁਰ ਔਰ ਇਨ ਅਦਰ ਪਲੇਸਿਸ।
ਹੂੰ
ਇੱਕ ਦੁਆਬੇ ਦੀ ਇੱਕ ਸੀਟ ਦੇ ਉੱਤੇ they are in ਕੰਟੈਂਸ਼ਨ, ਜਿੱਥੇ ਥ੍ਰੀ ਵੇ ਕੰਟੈਸਟ ਚੱਲ ਰਿਹਾ ਸੀ।
ਰਾਈਟ। ਪਰਨੀਤ ਕੌਰ ਦੀ ਸਥਿਤੀ ਕੀ ਵੇਖਦੇ ਹੋ?
ਪਰਨੀਤ ਕੌਰ, ਇਸ time she is placed at number four.
ਔਰ ਹਰਸਿਮਰਤ ਕੌਰ ਬਾਦਲ?
ਇਹ ਹਰਸਿਮਰਤ ਕੌਰ ਬਾਦਲ ਦਾ ਸਾਡਾ ਤੇ ਆ ਜਿਹੜੇ ਆਪ ਦਾ ਕੈਂਡੀਡੇਟ, ਇਹਦਾ ਮੁਕਾਬਲਾ ਚੱਲ ਰਿਹਾ, ਥ੍ਰੀ ਵੇ ਹੈ ਉੱਥੇ ਬਠਿੰਡਾ 'ਚ। ਬਟ ਹਰਸਿਮਰਤ ਤੇ ਕਾਂਗਰਸ ਬੇਸਿਕਲੀ ਅੱਗੇ ਨੇ, ਆਪ ਸਾਡੇ ਨਾਲੋਂ ਥੋੜੀ ਜਿਹੀ ਪਿੱਛੇ ਉੱਥੇ ਜੀ ਬਠਿੰਡਾ 'ਚ।
ਜੀ।